ਹਾਂਜੀ, ਮੈਂ ਡਾਕਟਰ ਅਸਮਾਨਪ੍ਰੀਤ ਸਿੰਘ ਸਿੱਧੂ, ADO PP Bathinda. ਸਾਨੂੰ ਸਵੇਰ ਗੁਪਤ ਸੂਚਨਾ ਮਿਲੀ ਸੀਗੀ, ਜਿਹਨੂੰ ਫੋਲੋ ਕਰਦੇ ਹੋਏ ਅਸੀਂ ਇਹ ਜਿਹੜੀ ਹੈਗੀ ਆ ਇਹ ਦਵਾਈ ਫੜੀ ਆ ਹਰਿਆਣੇ ਤੋਂ। ਕੈਥਲ ਹਰਿਆਣਾ ਦੀ ਬਣੀ ਹੋਈ ਇਹ ਦਵਾਈ ਆ, ਜਿਹੜੀ ਕਿ ਸਾਡੇ ਜ਼ਿਲ੍ਹੇ ਦੇ ਜਿਹੜਾ ਭੁੱਚੋ ਏਰੀਆ, ਇਹਨਾਂ ਦੇ ਪਿੰਡਾਂ ਦੇ ਵਿੱਚ ਇਹ ਦਵਾਈ ਜਿਹੜੀ ਕਿਸਾਨਾਂ ਤੱਕ ਇਹਨਾਂ ਨੇ ਪਹੁੰਚਾਉਣੀ ਸੀਗੀ। ਇਹ ਜਦੋਂ ਅੱਗੇ ਚੈੱਕ ਕੀਤਾ, ਇਹਨਾਂ ਤੋਂ ਕਾਗਜ਼ਾਤ ਕੋਈ ਲਏ ਆ ਪ੍ਰੋਪਰ, ਇਹਨਾਂ ਨੇ ਕੋਈ ਰਿਕਾਰਡ ਪੇਸ਼ ਨਹੀਂ ਕਰ ਸਕੇ। ਇਸ ਜਿਹੜੀ ਕੰਪਨੀ ਆ, ਇਹਦੇ ਕੋਲ ਕੋਈ ਪੰਜਾਬ ਦੇ ਵਿੱਚ ਲਾਇਸੈਂਸ ਨਹੀਂ ਹੈਗਾ, ਕੋਈ ਕੰਮ ਕਰਨ ਦਾ ਅਧਿਕਾਰ ਨਹੀਂ ਹੈਗਾ ਇੱਥੇ। ਸੋ ਇਹ ਦਵਾਈ ਜਿਹੜੀ ਹੈਗੀ ਆ, ਕਿਸਾਨਾਂ ਤੱਕ ਪਹੁੰਚਾ ਕੇ ਇਹਨਾਂ ਨੇ ਜਿਹੜਾ ਹੈਗਾ ਕਿਸਾਨਾਂ ਦਾ ਨੁਕਸਾਨ ਹੀ ਕਰਨਾ ਸੀ ਇਸ ਦਵਾਈ ਨੇ। ਚਲੋ ਠੀਕ ਹੈ, ਇਹ ਅਸੀਂ ਇੱਥੇ ਫੜ ਲਈ ਆ ਰੇਡ ਕਰਕੇ, ਕਿਉਂਕਿ ਕਿਸੇ ਨਾ ਕਿਸੇ ਕਿਸਾਨ ਦੇ ਖੇਤ 'ਚ ਤਾਂ ਦੇਖੋ ਇਹ ਹੋਣੀ ਸੀ ਨਾ। ਜਿੱਥੇ ਵੀ ਇਹ ਹੋਣੀ ਸੀ, ਉਹ ਕੱਲ ਨੂੰ ਉਹਨੇ ਕੰਮ ਉੱਥੇ ਕਰਨਾ ਨਹੀਂ। ਸੁੰਡੀ ਇਹਦੇ ਨਾਲ ਕਿਹੜੀ ਮਰਨੀ ਆ, ਕਿਹੜੀ ਇਹਦੇ ਨਾਲ ਚਿੱਟੀ ਮੱਖੀ ਖਤਮ ਹੋਣੀ ਆ? ਸੋ ਜਿਹੜਾ ਦੋਸ਼ ਉਸ ਤੋਂ ਬਾਅਦ ਜਿਹੜਾ ਹੈਗਾ ਉਹ ਕਿਸਾਨਾਂ ਦਾ ਸਰਕਾਰ ਤੇ ਆ ਜਾਂਦਾ ਜਾਂ ਖੇਤੀਬਾੜੀ ਮਹਿਕਮੇ ਤੇ ਆ ਜਾਂਦਾ ਵੀ ਜੀ ਦਵਾਈਆਂ ਕੰਮ ਨਹੀਂ ਕਰਦੀਆਂ।
ਇਹ ਨਰਮੇ ਤੇ ਛਿੜਕਣ ਵਾਲੀ ਮੈਡੀਸਨ?
ਹਾਂ, ਇਹ ਸੁੰਡੀ ਵਾਸਤੇ ਜਿਹੜੀ ਹੈਗੀ ਆ ਦਵਾਈ ਇਹ ਵਰਤੋਂ ਹੁੰਦੀ ਹੈ ਜੀ, ਇਮਾਮੈਕਟਿਨ ਬੈਂਜੋਏਟ 1.9% EC, ਤੇ ਇੱਕ ਕੁਛ ਦਵਾਈ ਇਹਦੇ ਵਿੱਚ ਝੋਨੇ ਵਾਲੀ ਵੀ ਹੈਗੀ ਆ। ਸੋ ਜਿਹੜੀ ਇਹ ਦਵਾਈ ਦਾ ਜਿਹੜਾ ਹੈਗਾ, ਬਾਕੀ ਜਿਹੜੀ ਇਹਦੀ ਅੱਗੇ ਦੇਖਦੇ ਆ, ਸੈਂਪਲਿੰਗ ਕਰਦੇ ਆ, ਅਜੇ ਗਿਣਤੀ ਕੀਤੀ ਜਾ ਰਹੀ ਹੈ ਇਹਦੀ ਵੀ ਕਿੰਨੀ ਦਵਾਈ ਹੈਗੀ ਆ, ਤੇ ਅੱਗੇ ਸੈਂਪਲਿੰਗ ਤੋਂ ਪਤਾ ਲੱਗੂਗਾ ਵੀ ਇਹਦੇ ਵਿੱਚ ਹੈ ਵੀ ਕੀ, ਇਹ ਨਕਲੀ ਆ ਜਾਂ ਕੀ ਆ।
ਕਿੰਨੀ ਕੀਮਤ ਹੈ?
ਇਹ ਕਰੀਬ ਜਿਹੜੀ ਹੈਗੀ ਆ, ਅਜੇ ਗਿਣਤੀ ਕੀਤੀ ਜਾ ਰਹੀ ਆ, ਅਪਰੋਕਸੀਮੇਟ 4-5 ਲੱਖ ਦੀ ਇਹ ਦਵਾਈ ਹੋ ਸਕਦੀ ਹੈਗੀ ਆ।
ਮੈਂ ਰਾਜਮਿੰਦਰ ਕੋਟਪੁਰਾ, ਜ਼ਿਲ੍ਹਾ ਜਨਰਲ ਸਕੱਤਰ, ਭਾਰਤੀ ਕਿਸਾਨ ਯੂਨੀਅਨ ਏਕਤਾ ਡਕੌਂਦਾ।
ਹਾਂਜੀ, ਕੀ ਕਹਿਣਾ ਚਾਹੋਗੇ, ਦਵਾਈ ਫੜੀ ਗਈ ਹੈ?
ਅਸੀਂ ਸਭ ਤੋਂ ਪਹਿਲਾਂ ਤਾਂ ਖੇਤੀਬਾੜੀ ਵਿਭਾਗ ਦਾ ਧੰਨਵਾਦ ਕਰਾਂਗੇ, ਇਹ ਵਧਾਈ ਦੇ ਪਾਤਰ ਨੇ। ਇੱਕ ਪਹਿਲਾਂ ਵੀ ਫਰਟੀਲਾਈਜ਼ਰ ਫੜੀ ਗਈ ਹੈ ਬਠਿੰਡੇ ਦੇ 400 ਕਿੱਲੇ ਦੇ ਵਿੱਚੋਂ, ਤੇ ਅੱਜ ਫੇਰ ਇਹਨਾਂ ਨੇ ਬਿਨਾਂ ਬਿੱਲ ਤੋਂ ਜਿਹੜੀ ਦਵਾਈ ਫੜੀ ਹੈ, ਬਿਨਾਂ ਲਾਇਸੈਂਸ ਤੋਂ, ਬਿਨਾਂ ਕਿਸੇ ਵੇਚਣ ਦੇ ਅਧਿਕਾਰ ਤੋਂ, ਤੇ ਉਹਨਾਂ ਨੇ ਦਵਾਈ ਫੜ ਕੇ ਇੱਥੇ ਥਾਣਾ ਕੈਂਟ 'ਚ ਲਿਆਂਦੀ ਹੈ ਤੇ ਇਹਦੇ ਤੇ ਬਕਾਇਦਾ ਕਾਰਵਾਈ ਹੋਣੀ ਚਾਹੀਦੀ ਹੈ। ਇਹਦੇ ਤੇ ਕਿਸਾਨਾਂ ਦਾ ਨੁਕਸਾਨ ਹੀ ਹੋਣਾ ਹੈ। ਤੇ ਕਿਸਾਨਾਂ ਨੂੰ ਵੀ ਤੁਹਾਡੇ ਮਾਧਿਅਮ ਰਾਹੀਂ ਅਪੀਲ ਕਰਦੇ ਹਾਂ ਵੀ ਉਹ ਬਿਨਾਂ ਬਿੱਲ ਵਾਲੀਆਂ ਜਿਹੜੀ ਪੈਸਟੀਸਾਈਡ ਹੈ ਜਾਂ ਫਰਟੀਲਾਈਜ਼ਰ ਨਾ ਖਰੀਦਿਆ ਕਰਨ, ਬਿੱਲ ਵਾਲੇ ਜਿੱਥੇ ਪ੍ਰਮਾਣਿਤ ਜਿਹੜੇ ਹੈਗੇ ਨੇ ਉੱਥੋਂ ਖਰੀਦਿਆ ਕਰਨ।